ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਜੈਲਦਾਰ ਘਰਾੜ। ਤੁਸੀਂ ਦੇਖ ਰਹੇ ਹੋ kabaddi A to Z Junction। ਹਾਂਜੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਉਹ ਸੰਗਰੂਰ ਲੀਗ ਦੇ ਸੰਬੰਧ ਦੇ ਵਿੱਚ ਆ। ਜਿਹੜੀ ਸੰਗਰੂਰ ਲੀਗ ਜਿਹੜੀ 2025 ਦੇ ਵਿੱਚ ਗਰਮੀਆਂ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਰਿਹਾ, ਉਹ ਸੀਜ਼ਨ ਦੀ ਲੀਗ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ, ਉਸ ਸੰਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ। ਹਾਂਜੀ ਦੋਸਤੋ, ਜਿਹੜੇ ਨਵੇਂ ਖਿਡਾਰੀ ਨੇ, ਜਿਨ੍ਹਾਂ ਨੂੰ ਕੋਈ ਚੰਗਾ ਪਲੇਟਫਾਰਮ ਨਹੀਂ ਮਿਲ ਰਿਹਾ ਉੱਪਰ ਉੱਠਣ ਦੇ ਲਈ, ਜਾਂ ਜਿਹੜੇ ਖਿਡਾਰੀਆਂ ਦੀ ਚੰਗੀ ਸੁਣੀ ਨਹੀਂ ਜਾ ਰਹੀ, ਉਹਨਾਂ ਖਿਡਾਰੀਆਂ ਵਾਸਤੇ ਅੱਜ ਇੱਕ ਨਵਾਂ ਪਲੇਟਫਾਰਮ ਆਪਣੇ ਜ਼ਿਲ੍ਹਾ ਸੰਗਰੂਰ ਦੇ ਸਾਰੇ ਕਮੈਂਟੇਟਰ, ਸਾਰੇ ਰੈਫਰੀ ਸਾਹਿਬਾਨ, ਸਾਰੇ ਸੀਨੀਅਰ ਖਿਡਾਰੀਆਂ ਨੇ ਇੱਕ ਰਲ ਕੇ ਚੰਗਾ ਉਪਰਾਲਾ ਕੀਤਾ। ਹਾਂਜੀ, ਸੰਗਰੂਰ ਲੀਗ 2025 ਦਾ ਜਿਹੜਾ ਵਰ੍ਹਾ ਉਹ ਸ਼ੁਰੂ ਹੋ ਚੁੱਕਿਆ। ਸੋ ਇਹ ਗਰਮੀਆਂ ਦਾ ਸੀਜ਼ਨ ਜਿਹੜਾ ਕਬੱਡੀ ਦਾ ਬਹੁਤ ਘੈਂਟ ਸ਼ੁਰੂ ਹੋਊਗਾ ਤੁਹਾਡੇ ਸਾਰੇ ਖਿਡਾਰੀਆਂ ਦੇ ਸਹਿਯੋਗ ਦੇ ਨਾਲ। ਇਹ ਜਿਹੜੀ ਸੰਗਰੂਰ ਲੀਗ 2025 ਜਿਹੜੀ ਸ਼ੁਰੂ ਹੋ ਰਹੀ ਆ, ਇਹਦੇ ਟਰਾਇਲ ਕਿੱਥੇ ਹੋਣੇ ਨੇ ਤੇ ਕਿਹੜੇ-ਕਿਹੜੇ ਖਿਡਾਰੀ ਇਹਦੇ ਵਿੱਚ ਇਨਵੋਲਵ ਹੋਣਗੇ ਔਰ ਕਿੰਨਾ ਵਜ਼ਨ ਹੋਣਾ ਚਾਹੀਦਾ ਉਹਨਾਂ ਦੇ ਵਿੱਚ ਜਾਂ ਕਿੰਨੀ ਕੁ ਉਮਰ ਹੋਣੀ ਚਾਹੀਦੀ ਉਹਨਾਂ ਖਿਡਾਰੀਆਂ ਦੀ, ਆਓ ਆਪਾਂ ਇਸ ਬਾਰੇ ਕਰਦੇ ਹਾਂ ਗੱਲਬਾਤ। ਪਹਿਲਾਂ ਦੇਖੋ ਤੁਸੀਂ ਇਸ ਵੀਡੀਓ ਨੂੰ।
ਬਬਲੂ USA, ਸੀਪਾ USA, ਕੀਪਾ ਟਾਂਡਾ USA ਤੇ ਮਠੱਡਿਆਂ ਦਾ ਦੀਪ ਸਾਡਾ ਭਰਾ ਨਿਊਜ਼ੀਲੈਂਡ ਤੋਂ, ਤੇ ਨਾਲ ਕਹਿੰਦੇ ਸਾਡੇ ਦਲਵੀਰ ਸਿੰਘ ਜੀ ਮੇਰੇ ਵੀਰੋ ਕੈਨੇਡਾ ਵਾਲੇ ਤੂਰ ਸਾਹਿਬ, ਉਹਨਾਂ ਵੱਲੋਂ ਇੱਕ ਲੀਗ ਜਿਹੜੀ ਚਲਾਈ ਜਾ ਰਹੀ ਹੈ ਆਪਣੇ ਜ਼ਿਲ੍ਹੇ ਸੰਗਰੂਰ ਦੇ ਵਿੱਚ। ਜਿੰਨੀਆਂ ਟੀਮਾਂ ਨਰੋਲ ਪਿੰਡਵਾਰ ਦੀਆਂ ਇਸ ਇਲਾਕੇ ਦੇ ਵਿੱਚ ਨੇ, ਉਹ ਟੀਮਾਂ ਨੂੰ ਸਾਡੀ ਬੇਨਤੀ ਹੈ, ਉਹ ਸਾਰੀਆਂ ਟੀਮਾਂ ਦੇ ਖਿਡਾਰੀ ਜਿਹੜੇ ਸਾਡੇ ਨਾਲ ਜ਼ਰੂਰ ਕੰਟੈਕਟ ਕਰ ਲੈਣ, ਕਿਉਂਕਿ ਆਪਾਂ ਫਿਰ ਮੀਟਿੰਗ ਤੋਂ ਬਾਅਦ ਇੱਕ ਜਿਹੜੀ ਲੀਗ ਮੇਰੇ ਵੀਰੋ ਚਲਾਉਣੀ ਹੈ। ਜਿਹੜੇ ਇਸ ਇਲਾਕੇ ਦੇ ਵਿੱਚ ਨਰੋਲ ਪਿੰਡਵਾਰ ਦੇ ਖਿਡਾਰੀ ਨੇ, ਜਿਨ੍ਹਾਂ ਨੂੰ ਕਿਸੇ ਚੰਗੇ ਮੁਕਾਮ ਤੱਕ ਪਹੁੰਚਣ ਦੇ ਲਈ ਬਹੁਤ ਲੰਮਾ ਸੰਘਰਸ਼ ਕਰਨਾ ਪੈ ਰਿਹਾ ਹੈ, ਉਹਨਾਂ ਦੇ ਲਈ ਇੱਕ ਬਹੁਤ ਵੱਡਾ ਜਿਹੜਾ ਹੈ ਉਹ ਪਲੇਟਫਾਰਮ ਅਸੀਂ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਨਹਿਰ ਸਿੰਘ ਜੀ ਡੈਣੀ, ਸਤਿਗੁਰ ਝਨੇੜੀ ਤੇ ਸਾਰੇ ਸਾਡੇ ਕਮੈਂਟੇਟਰ ਭਰਾ, ਉਹ ਬਹੁਤ ਵੱਡਾ ਉਪਰਾਲਾ ਅਸੀਂ NRI ਵੀਰਾਂ ਦੀ ਸਪੋਰਟ ਦੇ ਨਾਲ ਕਰ ਰਹੇ ਆ। ਜਿੰਨੇ ਵੀ ਭਰਾ ਇਹ ਇਲਾਕੇ ਦੇ ਵਿੱਚ ਨਰੋਲ ਪਿੰਡਵਾਰ ਦੀਆਂ ਟੀਮਾਂ ਜਿਹੜੇ ਖੇਡਦੇ ਨੇ, ਉਹ ਸਾਡੇ ਨਾਲ 20 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਕੰਟੈਕਟ ਕਰ ਸਕਦੇ ਨੇ, ਤਾਂ ਕਿ ਆਪਾਂ ਇਸ ਇਲਾਕੇ ਦੇ ਵਿੱਚ ਜਿਹੜੀ ਨਰੋਲ ਪਿੰਡਵਾਰ ਦੀ ਲੀਗ ਉਹ ਸ਼ੁਰੂ ਕਰ ਲਈਏ, ਕਿਉਂਕਿ 15 ਤੋਂ 20 ਟੂਰਨਾਮੈਂਟ ਜਿਹੜੇ ਉਹ ਲੀਗ ਦੇ ਸਾਡੇ ਕੋਲੇ ਬੁੱਕ ਹੋ ਚੁੱਕੇ ਨੇ। ਜਿਹਦਾ ਟੂਰਨਾਮੈਂਟ ਕਰਵਾਉਣਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਸੰਪਰਕ ਕਰ ਲੈਣ। ਤੇ ਜਿਹੜੇ ਭਰਾ ਸਾਡੇ ਨਰੋਲ ਪਿੰਡਵਾਰ ਦੀਆਂ ਟੀਮਾਂ, ਪਿੰਡਾਂ ਦੇ ਖਿਡਾਰੀ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਸਾਡੇ ਨਾਲ ਕੰਟੈਕਟ ਕਰ ਲੈਣਗੇ। ਬਹੁਤ ਬਹੁਤ ਧੰਨਵਾਦ ਹੋਊਗਾ।
ਬਹੁਤ ਬਹੁਤ ਧੰਨਵਾਦ ਹੈ ਵੀ।
ਹਾਂਜੀ ਦੋਸਤੋ, ਜਿਹੜੀ ਹੁਣੇ ਹੁਣੇ ਤੁਸੀਂ ਵੀਡੀਓ ਦੇਖ ਕੇ ਹਟੇ ਹੋ, ਸੰਗਰੂਰ ਲੀਗ 2025, ਯਾਨੀ ਕਿ ਲੀਗ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਆ, ਉਹ ਲੀਗ ਦੀ ਸ਼ੁਰੂਆਤ ਦੇ ਟਰਾਇਲ ਨੇ ਜਿਹੜੇ ਉਹ ਪਿੰਡ ਝਨੇੜੀ ਜ਼ਿਲ੍ਹਾ ਸੰਗਰੂਰ ਦੇ ਵਿੱਚ 15 ਤਰੀਕ ਨੂੰ ਲਏ ਜਾ ਰਹੇ ਨੇ।
ਹਾਂਜੀ ਦੋਸਤੋ, ਪਿੰਡ ਝਨੇੜੀ, ਸਤਿਗੁਰ ਝਨੇੜੀ, ਯਾਨੀ ਕਿ ਆਪਣੇ ਕੋਚ ਸਾਹਿਬ, ਉਹਨਾਂ ਦੇ ਪਿੰਡ ਜਿਹੜੇ ਇਹ 15 ਤਰੀਕ ਨੂੰ ਟਰਾਇਲ ਲਏ ਜਾਣਗੇ। ਜਿਹੜੇ ਜਿਹੜੇ ਖਿਡਾਰੀ ਇਹ ਟਰਾਇਲ ਦੇਣਾ ਚਾਹੁੰਦੇ ਨੇ, ਉੱਥੇ ਆ ਕੇ ਟਰਾਇਲ ਦੇ ਸਕਦੇ ਨੇ। ਜ਼ਿਲ੍ਹੇ ਸੰਗਰੂਰ ਦੇ ਨਾਲ ਜਿਹੜੇ ਸੰਬੰਧਿਤ ਖਿਡਾਰੀ ਨੇ, ਉਹ ਸਾਰੇ ਆ ਕੇ ਤੁਸੀਂ ਆਪਣੇ ਪਿੰਡ ਝਨੇੜੀ ਨੇੜੇ ਘਰਾਚੋਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਉੱਥੇ ਟਰਾਇਲ ਲਏ ਜਾਣਗੇ, ਉਹ ਖਿਡਾਰੀ ਤੁਸੀਂ ਆ ਕੇ ਉੱਥੇ ਟਰਾਇਲ ਦੇ ਸਕਦੇ ਹੋ। ਹਾਂਜੀ, ਇਹ ਖਿਡਾਰੀ ਜਿਹੜੇ ਟਰਾਇਲ ਦੇਣਗੇ, ਉਹ ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਉਣ। ਔਰ ਨਾਲ ਇੱਕ ਹੋਰ ਵੀ ਬੇਨਤੀ ਆ, ਇਹ ਖਿਡਾਰੀ ਸਿਰਫ ਉਹ ਆਉਣ ਜਿਹੜੇ ਹਾਲੇ ਤੱਕ ਕਿਸੇ ਦੇਸ਼ ਵਿਦੇਸ਼ ਦੇ ਵਿੱਚ ਨਹੀਂ ਖੇਡ ਚੁੱਕੇ ਜਾਂ ਜਿਨ੍ਹਾਂ ਦਾ weight ਮੈਂ ਕਹਿ ਸਕਦਾ ਵੀ 65 ਤੋਂ 70 ਕਿਲੋ ਭਾਰ ਹੈਗਾ, ਯਾਨੀ ਕਿ ਬਿਲਕੁਲ ਯਾਨੀ ਕਿ ਵੀ ਜਿਹੜੇ ਛੋਟੇ ਲੈਵਲ ਦੇ ਪਲੇਅਰ ਨੇ, ਉਹਨਾਂ ਵਾਸਤੇ ਇਹ ਲੀਗ ਜਿਹੜੀ ਹਾਲੇ ਜਿਹੜੀ ਸ਼ੁਰੂ ਕੀਤੀ ਜਾ ਰਹੀ ਆ। ਉਸ ਤੋਂ ਬਾਅਦ ਕਿੱਦਾਂ ਦਾ ਡਿਸੀਜਨ ਹੋਊਗਾ, ਤੁਹਾਡੇ ਨਾਲ ਜਿਹੜੀ ਆਪਾਂ ਅੱਜ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਮੇਰੀ ਬੇਨਤੀ ਆ, ਹੋਰ ਜਿਹੜੇ ਸੀਨੀਅਰ ਖਿਡਾਰੀ ਇਸ ਲੀਗ ਦੇ ਵਿੱਚ ਸਾਡੇ ਨਾਲ ਹਿੱਸਾ ਬਣਨਾ ਚਾਹੁੰਦੇ ਨੇ, ਸਾਡੀ ਸਪੋਰਟ ਕਰਨਾ ਚਾਹੁੰਦੇ ਨੇ ਜਾਂ ਇਲਾਕੇ ਦੀਆਂ ਕਲੱਬਾਂ ਇਸ ਲੀਗ ਦੇ ਵਿੱਚ ਸਾਨੂੰ ਸਾਥ ਦੇਣਾ ਚਾਹੁੰਦੀਆਂ ਨੇ, ਤੇ ਮੈਂ ਬੇਨਤੀ ਕਰੂੰਗਾ ਉਹ ਵੀ ਜ਼ਰੂਰ ਸਾਡੇ ਨਾਲ ਇਸ ਲੀਗ ਦੇ ਵਿੱਚ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਖੜਨ। ਔਰ ਇਸ ਲੀਗ ਨੂੰ ਜਿਹੜੇ ਮੇਨ ਆਰਗੇਨਾਈਜ਼ਰ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਅਮਰੀਕਾ ਤੋਂ ਬਬਲੂ USA ਜੀ, ਔਰ ਨਾਲ ਮੇਰੇ ਵੱਡੇ ਵੀਰ ਸੀਪਾ USA, ਕੀਪਾ ਟਾਂਡਾ USA ਔਰ ਸਾਡੇ ਸੋਖਾ ਭਵਾਲ ਜੀ USA, ਸਾਰੇ ਮੇਰੇ ਯਾਰ ਅਮਰੀਕਾ ਤੋਂ ਨੇ, ਔਰ ਦਵਿੰਦਰ ਮਾਨਾ ਜੀ ਤੇ ਨਾਲ ਦਲਵੀਰ ਸਿੰਘ ਜੀ ਤੂਰ ਕੈਨੇਡਾ, ਦੀਪ ਮਠੱਡਾ ਜੀ ਨਿਊਜ਼ੀਲੈਂਡ ਔਰ ਡਾਕਟਰ ਮੱਘਰ ਸਿਆਲ ਜੀ ਸਾਡੀ ਖੇਡ ਕਬੱਡੀ ਦੇ ਉੱਘੇ ਪ੍ਰਮੋਟਰ। ਹਾਂਜੀ ਦੋਸਤੋ, ਇਹ ਮੇਰੇ ਵੱਡੇ ਭਰਾ ਜਿਹੜੇ ਇਸ ਲੀਗ ਦੇ ਜਿਹੜੇ ਮੇਨ ਆਰਗੇਨਾਈਜ਼ਰ ਨੇ, ਇਸ ਲੀਗ ਨੂੰ ਦਿਲ ਤੋਂ ਜਿਹੜੇ ਸਪੋਰਟ ਕਰ ਰਹੇ ਨੇ। ਹੋਰ ਕੋਈ ਵੀ ਮੇਰਾ ਵੀਰ ਇਸ ਲੀਗ ਦੇ ਵਿੱਚ ਨਵੇਂ ਖਿਡਾਰੀਆਂ ਦੀ ਸਪੋਰਟ ਕਰਨੀ ਚਾਹੁੰਦਾ, ਨਵੇਂ ਖਿਡਾਰੀਆਂ ਦੇ ਨਾਲ ਜਿਹੜਾ ਆਪਣਾ ਰਾਬਤਾ ਕਾਇਮ ਕਰਨਾ ਚਾਹੁੰਦਾ, ਕਬੱਡੀ ਨੂੰ ਪਿਆਰ ਕਰਦੇ ਨੇ, ਜਿਹੜੇ ਖਿਡਾਰੀਆਂ ਨੂੰ ਪਿਆਰ ਕਰਦੇ ਨੇ, ਉਹ ਮੇਰੇ ਵੀਰ ਇਸ ਲੀਗ ਦੇ ਨਾਲ ਜ਼ਰੂਰ ਜੁੜਨ, ਕਿਉਂਕਿ ਇਹਦੀ ਪਹਿਲੀ ਜਿਹੜੀ ਸ਼ੁਰੂਆਤ ਹੈ ਆਪਾਂ ਉਹ ਪਿੰਡ ਝਨੇੜੀ ਤੋਂ ਟਰਾਇਲਾਂ ਦੇ ਨਾਲ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਪਹਿਲਾ ਕਬੱਡੀ ਟੂਰਨਾਮੈਂਟ ਆ, ਹੋ ਸਕਦਾ ਵੀ ਉਹ ਵੀ ਅਸੀਂ ਪਿੰਡ ਝਨੇੜੀ ਦੇ ਵਿੱਚੋਂ ਹੀ ਸ਼ੁਰੂਆਤ ਕਰੀਏ। ਕੋਈ ਵੀ ਮੇਰਾ ਵੀਰ ਹੋਰ ਇਸ ਲੀਗ ਦਾ ਜਿਹੜਾ ਮੈਚ ਕਰਵਾਉਣਾ ਚਾਹੁੰਦਾ, ਉਹ ਮੇਰੇ ਭਰਾ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਬਲਕਿ ਉਸ ਤੋਂ ਜਿਹੜਾ ਪਹਿਲਾ ਟੂਰਨਾਮੈਂਟ ਹੋਊਗਾ ਉਹ ਝਨੇੜੀ ਦੇ ਵਿੱਚ ਹੋਣਾ। ਉਸ ਤੋਂ ਬਾਅਦ ਤੁਸੀਂ ਜਿਵੇਂ ਜਿਵੇਂ ਆਪਣੇ ਟੂਰਨਾਮੈਂਟ ਦੀਆਂ ਡੇਟਾਂ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਹੋ, ਉਹ ਸਾਡੇ ਸਤਿਗੁਰ ਝਨੇੜੀ ਜੀ ਨਾਲ, ਸਤਪਾਲ ਮਾਹੀ ਜੀ ਖੜਿਆਲ ਜਾਂ ਮੇਰੇ ਨਾਲ, ਜਾਂ ਨੈਬ ਸਿੰਘ ਜੀ ਡੈਣੀ ਦਿੜਬਾ ਸਾਹਿਬ ਔਰ ਕਸ਼ਮੀਰ ਸਿੰਘ ਜੀ ਘਰਾਚੋਂ, ਜਾਂ ਜਿਹੜੇ ਆਪਣੇ ਇਲਾਕੇ ਦੇ ਪ੍ਰਮੋਟਰ ਨੇ ਜਿੱਦਾਂ ਸਾਡੇ ਡਾਕਟਰ ਮੱਘਰ ਸਿਆਲ ਜੀ, ਉਹਨਾਂ ਨਾਲ ਤੁਸੀਂ ਕਨੈਕਟ ਕਰਕੇ ਤੁਸੀਂ ਇਹ ਸਾਡੇ ਤੋਂ ਜਿਹੜੀਆਂ ਡੇਟਾਂ ਲੈ ਸਕਦੇ ਹੋ। ਇਹਦੇ ਟਰਾਇਲ ਨੇ ਜਿਹੜੇ 15 ਤਰੀਕ ਨੂੰ ਪਿੰਡ ਝਨੇੜੀ ਦੇ ਵਿੱਚ ਜਿਹੜੇ ਲਏ ਜਾ ਰਹੇ ਨੇ। ਜਿਹੜੇ ਖਿਡਾਰੀ ਟਰਾਇਲ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਸਾਡੀ ਬੇਨਤੀ ਹੱਥ ਬੰਨ੍ਹ ਕੇ ਉਹ ਜੀ ਸਦਕੇ ਆਉਣ। ਔਰ ਖਿਡਾਰੀਆਂ ਦੇ ਟਰਾਇਲ ਲੈਣ ਤੋਂ ਬਾਅਦ ਜਿਹੜੀਆਂ ਅੱਠ ਨਾਮਵਰ ਚੋਟੀ ਦੀਆਂ ਕਲੱਬਾਂ ਜਿਹੜੀਆਂ ਇਸ ਦੇ ਵਿੱਚ ਬਣਾਈਆਂ ਜਾਣਗੀਆਂ। ਉਸ ਤੋਂ ਬਾਅਦ ਜਿੱਦਾਂ ਜਿੱਦਾਂ ਮੈਚ ਹੋਣਗੇ, ਉੱਦਾਂ ਉੱਦਾਂ ਤੁਹਾਡੇ ਨਾਲ ਜਿਹੜਾ ਹਰ ਇੱਕ ਚੀਜ਼ ਦਾ ਜਿਹੜਾ ਡਿਸੀਜਨ ਉਹ ਲਿਆ ਜਾਊਗਾ। ਇਹ ਕੋਈ ਵੀ ਕਿਸੇ ਵੀ ਭਰਾ ਦੀ ਕੋਈ ਪਰਸਨਲ ਲੀਗ ਨਹੀਂ ਔਰ ਇਹ ਲੀਗ ਆ ਜਿਹੜੀ ਉਹ ਸਾਰੇ ਇਲਾਕੇ ਦੀ ਸਾਂਝੀ ਲੀਗ ਆ। ਦੋ ਚਾਰ ਬੰਦੇ ਚਲੋ ਮੂਹਰੇ ਲੱਗ ਕੇ ਤੇ ਵੈਸੇ ਚਲੋ ਕੰਮ ਤਾਂ ਕਰਨਾ ਪੈਣਾ ਹੀ ਆ, ਤੇ ਜਿਹੜੇ ਪੰਜ ਸੱਤ ਬੰਦੇ ਸਾਡੇ ਸੀਨੀਅਰ ਨੇ, ਜਿੱਦਾਂ ਸਾਡੇ ਨੈਬ ਸਿੰਘ ਜੀ ਡੈਣੀ, ਸਾਡੇ ਸਤਪਾਲ ਖੜਿਆਲ ਜੀ ਔਰ ਨਾਲ ਸਾਡੇ ਮੇਰੇ ਵੱਡੇ ਭਰਾ ਸਤਿਗੁਰ ਝਨੇੜੀ ਜੀ, ਕਸ਼ਮੀਰ ਸਿੰਘ ਜੀ ਘਰਾਚੋਂ, ਇਹ ਜਿਹੜੇ ਸਾਡੇ ਸੀਨੀਅਰ ਨੁਮਾਇੰਦੇ ਨੇ, ਡਾਕਟਰ ਮੱਘਰ ਸਿਆਲ ਜੀ ਹੁਣੀ, ਇਸ ਲੀਗ ਨੂੰ ਜਿਹੜਾ ਦਿਲ ਤੋਂ ਸਪੋਰਟ ਕਰ ਰਹੇ ਨੇ, ਇਹ ਮੂਹਰੇ ਲੱਗ ਕੇ ਲੀਗ ਨੂੰ ਚਲਾ ਰਹੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਰਿਕੁਐਸਟ ਕਰਦਾ ਖਿਡਾਰੀਆਂ ਨੂੰ ਵੀ ਜਿਹੜੇ ਤੁਸੀਂ ਇਹ ਖਿਡਾਰੀ ਲੀਗ ਦੇ ਵਿੱਚ ਆਉਣਾ ਚਾਹੁੰਦੇ ਨੇ ਜਾਂ ਜਿਹੜੇ ਸੀਨੀਅਰ ਖਿਡਾਰੀ ਜਿੱਦਾਂ ਸਾਡੇ ਗੋਗੀ ਛਾਹੜ ਜੀ ਤੇ ਨਾਲ ਸਾਡੇ ਕਰਮੀ ਸਾਡਾ ਭਰਾ ਆਪਣੇ ਤੇ ਨਾਲ ਕੇਸੀ ਹੋਣੀ, ਇਹ ਬਰੜ ਵਾਲੀਏ ਨੇ ਆਪਣੇ ਯਾਰ, ਤੇ ਨਾਲ ਸਾਡੇ ਜਖੇਪਲ ਵਾਲੇ ਮੁੰਡੇ ਸਾਰੇ, ਬਾਈ ਬੱਗੇ ਆਪਣਾ ਕਾਲੇ ਜਖੇਪਲ ਹੋਣੀ ਤੇ ਰਾਜ ਜਖੇਪਲ ਹੋਣੀ ਤੇ ਨਾਲ ਸਾਡੇ ਹੋਰ ਜਿੰਨੇ ਵੀ ਮੇਰੇ ਵੱਡੇ ਭਰਾ ਸਾਰੇ ਇਸ ਇਲਾਕੇ ਦੇ ਸੀਨੀਅਰ ਖਿਡਾਰੀ ਨੇ ਜਿਹੜੇ, ਉਹ ਸਾਰੇ ਇਸ ਇਲਾਕੇ ਇਸ ਸੰਗਰੂਰ ਲੀਗ ਨੂੰ ਜਿਹੜਾ ਦਿਲ ਤੋਂ ਸਪੋਰਟ ਕਰ ਰਹੇ ਨੇ। ਤੇ ਲੀਗ ਦੇ ਜਿਹੜੇ ਟਰਾਇਲ ਨੇ ਉਹ ਮੈਂ ਫੇਰ ਦੱਸ ਦੇਵਾਂ, ਪਿੰਡ ਝਨੇੜੀ ਦੇ ਵਿੱਚ 15 ਤਰੀਕ ਨੂੰ ਲਏ ਜਾ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਆ, ਸਾਰੇ ਖਿਡਾਰੀਆਂ ਨੂੰ, ਜਿਨ੍ਹਾਂ ਨੂੰ ਹਾਲੇ ਤੱਕ ਵਧੀਆ ਚੰਗੇ ਮੁਕਾਮ ਤੇ ਪਹੁੰਚਣ ਦੇ ਲਈ ਕੋਈ ਚੰਗਾ ਪਲੇਟਫਾਰਮ ਨਹੀਂ ਮਿਲਿਆ, ਉਹ ਸਾਰੇ ਖਿਡਾਰੀ ਜਿਹੜੇ ਆ ਕੇ ਸਾਡੇ ਨਾਲ ਕੰਟੈਕਟ ਕਰਨ, ਸਾਨੂੰ ਟਰਾਇਲ ਦੇਣ। ਟਰਾਇਲ ਦੇਣ ਤੋਂ ਬਾਅਦ ਇਹ ਲੀਗ ਦੀ ਸ਼ੁਰੂਆਤ ਹੋਊਗੀ। ਗਰਮੀਆਂ ਦਾ ਸੀਜ਼ਨ ਹੋਊਗਾ, ਹਰ ਸੰਡੇ ਟੂਰਨਾਮੈਂਟ ਹੋਊਗਾ ਤੇ ਜਿਹੜੇ ਮੇਰੇ ਭਰਾ ਟੂਰਨਾਮੈਂਟ ਵੀ ਕਰਾਉਣਾ ਚਾਹੁੰਦੇ ਨੇ ਉਹ ਵੀ ਕੰਟੈਕਟ ਕਰਨ ਤੇ ਜਿਹੜੇ ਖਿਡਾਰੀ ਖੇਡਣਾ ਚਾਹੁੰਦੇ ਨੇ ਉਹ ਵੀ ਕੰਟੈਕਟ ਕਰਨ। ਬਹੁਤ ਬਹੁਤ thank you. ਜੁੜਦੇ ਹਾਂ ਨਵੀਂ ਵੀਡੀਓ ਦੇ ਨਾਲ। Thank you.